ਸਰਦਾਰ ਹਰਬੰਸ ਸਿੰਘ ਜੀ ਅਚਨਚੇਤ ਬਹੁਤ ਵੱਡਾ ਸਦੀਵੀ ਵਿਛੋੜਾ ਦੇ ਗਏ ਆ। ਅੰਤਮ ਸੰਸਕਾਰਾਂ ਦੀ ਰਸਮ ਸ਼ੁਰੂ ਹੋ ਰਹੀ ਹੈ। ਜਦੋਂ ਡੀਐਸਪੀ ਸਾਹਿਬ ਪਤਾ ਲੱਗਿਆ ਕਿ ਸਰਦਾਰ ਹਰਬੰਸ ਸਿੰਘ ਜੀ ਇਸ ਸੰਸਾਰ ਤੋਂ ਆਪਣੀ ਯਾਤਰਾ ਪੂਰੀ ਕਰਕੇ ਵਾਹਿਗੁਰੂ ਦੇ ਘਰ ਜਾ ਬਿਰਾਜੇ ਹੈ, ਪੁਲਿਸ ਮਹਿਕਮੇ ਦੇ ਅੰਦਰ ਬੜਾ ਸਨਾਟਾ ਛਾ ਗਿਆ ਹੋਵੇਗਾ ਜੀ।
ਬਿਲਕੁਲ ਜੀ ਬਿਲਕੁਲ, ਬਹੁਤ ਅੱਛੇ ਇਨਸਾਨ ਸੀਗੇ ਔਰ ਸਾਡੀ ਜਿਹੜੀ ਪੈਨਸ਼ਨਰ ਐਸੋਸੀਏਸ਼ਨ ਹੈ ਉਹਦੇ ਵੀ ਜ਼ਿਲ੍ਹੇ ਦੇ ਪ੍ਰਧਾਨ ਸੀਗੇ। ਸੋ ਸਾਨੂੰ ਡੈਫੀਨੇਟਲੀ ਬੜਾ ਘਾਟਾ ਹੈ, ਬੜਾ ਦੁੱਖ ਮਹਿਸੂਸ ਹੋ ਰਿਹਾ ਕਿਉਂਕਿ ਇਹੋ ਜਿਹੇ ਅੱਛੇ ਇਨਸਾਨ ਦਾ, ਜਿਨ੍ਹਾਂ ਨੇ ਮਹਿਕਮੇ 'ਚ ਵੀ ਚੰਗਾ ਨਾਂ ਕਮਾਇਆ ਹੋਇਆ, ਪਿੰਡ 'ਚ ਵੀ ਅਤੇ ਆਪਣੇ ਬਿਹਾਰ ਨਾਲ ਲੋਕਾਂ 'ਚ ਵੀ ਅੱਛਾ ਨਾਮ ਕਮਾਇਆ ਹੋਵੇ, ਉਹਨਾਂ ਦੇ ਜਾਣ ਦਾ ਘਾਟਾ ਡੈਫੀਨੇਟਲੀ ਸਾਰੇ ਮਹਿਸੂਸ ਕਰਦੇ ਹਾਂ।
ਕਿਉਂਕਿ ਬਹੁਤ ਜ਼ਿਆਦਾ ਮਹਿਕਮੇ ਦੇ ਨਾਲ ਜੁੜੀਆਂ ਲੋਕਲ ਸੀਗੇ, ਆਪ ਦੇ ਨਾਲ ਤੇ ਮੋਹ ਵੀ ਸੀਗਾ, ਕਿਉਂਕਿ ਥਾਣਿਆਂ ਦੇ ਵਿੱਚ ਅਕਸਰ ਹੀ ਜਿੰਨੇ ਵੀ ਕੰਮ ਸੀ ਜ਼ਿਲ੍ਹੇ ਦੇ ਉਹ ਕਰਵਾਉਣ ਦੇ ਲਈ ਭਰਾਵਾਂ ਵਾਂਗ ਹੀ ਵਰਤਿਆ ਦੇਖਿਆ ਜਾਵੇ। ਰਿਟਾਇਰਮੈਂਟ ਤੋਂ ਬਾਅਦ ਵੀ ਪ੍ਰਸ਼ਾਸਨ ਦੇ ਨਾਲ ਮੁੰਡੇ ਨਾਲ ਮੋਢਾ ਜੋੜ ਕੇ ਇਹ ਖੜੇ ਹੈਗੇ, ਬੜੀਆਂ ਯਾਦਾਂ ਜੁੜੀਆਂ ਹੁੰਦੀਆਂ ਆ, ਉਹ ਕਿਸ ਤਰ੍ਹਾਂ ਲੱਗਦਾ ਹੈਗਾ?
ਦੱਸ ਹੀ ਰਿਹਾ ਵੀ ਬੜਾ ਦੁੱਖ ਹੈ ਕਿਉਂਕਿ ਅੱਛਾ ਇਨਸਾਨ ਸੀਗੇ, ਬਿਹਾਰ ਅੱਛਾ ਸੀ, ਸੁਭਾਅ ਅੱਛਾ ਸੀ, ਬੜੇ ਕੋਆਪਰੇਟਿਵ ਨੇਚਰ ਦੇ ਸੀ, ਹਰ ਬੰਦੇ ਦੇ ਕੰਮ ਆਉਂਦੇ ਸੀ। ਸੋ ਹਰ ਜਗ੍ਹਾ ਨਾਲ ਖੜ੍ਹਦੇ ਸੀ, ਜੇ ਕੋਈ ਸੁਝਾਅ ਦਿੰਦੇ ਸੀ ਤਾਂ ਅੱਛਾ ਸੁਝਾਅ ਦਿੰਦੇ ਸੀ। ਬਹੁਤ ਬੜਾ ਘਾਟਾ ਹੈ।
ਡੀਐਸਪੀ ਸਾਹਿਬ, ਕਿਉਂਕਿ ਘਰ ਦਾ ਮੋਹਤਬਾਰ ਜਾਣ ਦੇ ਨਾਲ ਬੜੀ ਲਾਈਫ ਉਥਲ ਪੁਥਲ ਹੋ ਜਾਂਦੀ ਹੈ, ਪਿੱਛੇ ਪਰਿਵਾਰ ਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਆਉਂਦੀ ਹੈਗੀ ਕਿ ਪੰਜਾਬ ਪੁਲਿਸ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇਗੀ?
ਬਿਲਕੁਲ ਬਿਲਕੁਲ, ਕਿਉਂ ਨਹੀਂ ਜੀ, ਸਾਡੇ ਪਰਿਵਾਰ ਦਾ ਹਿੱਸਾ ਹੈਗੇ ਉਹ ਔਰ ਸਦਾ ਹੀ ਅਸੀਂ ਉਹਨਾਂ ਦੇ ਨਾਲ ਜੋ ਵੀ ਅਸੀਂ ਮਦਦ ਕਰ ਸਕਦੇ ਹੋਏ ਜ਼ਰੂਰ ਕਰਦੇ ਰਹਾਂਗੇ। ਔਰ
ਦੁੱਖ ਦਾ ਸਮਾਂ ਹੈਗਾ।
ਸਰ, ਬੜੀ ਅੱਜ ਦੁਖਦਾਇਕ ਘਟਨਾ ਆਪ ਜੀ ਦੇ ਨਾਲ ਸਾਂਝੀ ਕਰਨਾ ਚਾਹੁੰਦੇ ਹਾਂ, ਕਿਉਂਕਿ ਪੰਜਾਬ ਪੁਲਿਸ ਦੇ ਅੰਦਰ ਬਹੁਤ ਵੱਡੀ ਸੇਵਾ ਦਿੱਤੀ ਹੈ, ਤੁਹਾਡੇ ਸਾਥੀ ਰਹੇ ਹੈ, ਬਹੁਤ ਪਿਆਰ ਸੀ ਤੁਹਾਡੇ ਨਾਲ। ਅੱਜ ਅੰਤਮ ਅਰਦਾਸ ਤੇ ਪਹੁੰਚੇ ਹੋ ਤੇ ਕੀ ਕਹਿਣਾ ਚਾਹੁੰਦੇ ਆ?
ਦੇਖੋ, ਸਰਦਾਰ ਹਰਬੰਸ ਸਿੰਘ ਇੰਸਪੈਕਟਰ ਰਿਟਾਇਰ ਹੋਏ, ਜਿਨ੍ਹਾਂ ਨੇ ਬਹੁਤ ਵਧੀਆ ਸਰਵਿਸ ਕੀਤੀ। ਪੈਂਤੀ ਸਾਲ ਦੀ ਉਹਨਾਂ ਨੇ ਸਰਵਿਸ ਕਰਨ ਤੋਂ ਬਾਅਦ ਫਿਰ ਸਾਡੇ ਪਿਛਲੇ ਦਸ ਸਾਲ ਤੋਂ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸੀਗੇ ਅਤੇ ਪਿੱਛੇ ਥੋੜ੍ਹੇ ਸਮੇਂ ਤੋਂ ਉਹ ਬਿਮਾਰ ਸੀਗੇ ਅਤੇ ਅਚਾਨਕ ਸਾਨੂੰ ਇਹ ਸਦੀਵੀ ਵਿਛੋੜਾ ਦੇ ਗਏ। ਜਿੰਨਾ ਚਿਰ ਅਸੀਂ ਇਕੱਠੇ ਰਹੇ ਹਾਂ, ਆਪਣੇ ਐਸੋਸੀਏਸ਼ਨ ਦੇ ਮੈਂਬਰ ਰਹੇ ਹਾਂ, ਬਹੁਤ ਵਧੀਆ ਇਹਨਾਂ ਨੇ ਕੰਮ ਕੀਤਾ, ਹਰ ਮੁਲਾਜ਼ਮ ਦੇ ਦੁੱਖ ਸੁੱਖ ਦੇ ਵਿੱਚ ਖੜ੍ਹਦੇ ਰਹੇ ਆ ਅਤੇ ਇਹਨਾਂ ਦੇ ਜਾਣ ਨਾਲ ਪਰਿਵਾਰ ਨੂੰ ਅਤੇ ਸਾਡੇ ਪੁਲਿਸ ਡਿਪਾਰਟਮੈਂਟ ਨੂੰ ਬਹੁਤ ਵੱਡਾ ਘਾਟਾ ਪਿਆ ਹੈਗਾ।
ਜਦੋਂ ਅਚਨਚੇਤ ਪਤਾ ਲੱਗਿਆ ਕਿ ਸਰਦਾਰ ਹਰਬੰਸ ਸਿੰਘ ਜੀ ਇੰਸਪੈਕਟਰ ਸਦੀਵੀ ਵਿਛੋੜਾ ਦੇ ਗਏ ਆ, ਇੱਕ ਵਾਰੀ ਤਾਂ ਯਕੀਨ ਨਹੀਂ ਆਇਆ ਹੋਣਾ, ਮਨ ਟੁੱਟ ਗਿਆ ਹੋਣਾ ਇਹ ਸੁਣ ਕੇ ਖਬਰ।
ਨਹੀਂ ਨਹੀਂ ਨਹੀਂ, ਅਸੀਂ ਪੌਣੇ ਬਾਰਾਂ ਵਜੇ ਮੈਂ ਅਤੇ ਸਰਦਾਰ ਲਹਿੰਬਰ ਸਿੰਘ ਅਸੀਂ ਉਹਨਾਂ ਕੋਲੇ ਗੱਲਾਂ ਕਰਕੇ ਆਏ ਹਾਂ ਅਤੇ ਜਦੋਂ ਸਾਢੇ ਚਾਰ ਵਜੇ ਡੈਥ ਹੋਈ, ਉਦੋਂ ਦਸ ਪੰਦਰਾਂ ਮਿੰਟਾਂ ਪਿੱਛੋਂ ਮੈਨੂੰ ਫੋਨ ਆਇਆ ਅਤੇ ਮੈਂ ਬੜਾ ਸ਼ੌਕ ਲੱਗਿਆ ਵੀ ਅਸੀਂ ਤਾਂ ਹੁਣ ਤਾਂ ਹਾਲੇ ਉਹਨੂੰ ਮਿਲ ਕੇ ਆਏ ਹਾਂ, ਅਜੇ ਕੋਈ ਇੱਦਾਂ ਦੀ ਗੱਲ ਵੀ ਨਹੀਂ ਸੀਗੀ, ਅਚਾਨਕ ਹੀ ਉਹ ਵਿਛੋੜਾ ਦੇ ਗਏ।
ਸਰਦਾਰ ਹਰਬੰਸ ਸਿੰਘ ਜੀ ਅਚਨਚੇਤ ਸਦੀਵੀ ਵਿਛੋੜਾ ਦੇ ਗਏ ਹੈ। ਉਹਨਾਂ ਦੇ ਜਾਣ ਦੇ ਨਾਲ ਪੂਰੇ ਭਾਰਤ ਨੂੰ ਬਹੁਤ ਵੱਡਾ ਘਾਟਾ ਪਿਆ। ਨਗਰ ਨੂੰ ਤਾਂ ਸਭ ਤੋਂ ਵੱਡਾ ਘਾਟਾ ਪੈਂਦਾ ਹੀ ਹੈ, ਜਿਹੜੇ ਉਹਨਾਂ ਦੇ ਨਾਲ ਸਾਥੀ ਹੈ ਉਹਨਾਂ ਦੀਆਂ ਅੱਖਾਂ ਵੀ ਨਮ ਹੋਈਆਂ। ਅੱਜ ਅੰਤਮ ਸੰਸਕਾਰਾਂ ਦੇ ਉੱਪਰ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ?
ਮੈਂ ਦੱਸਣਾ ਚਾਹੁੰਦਾ ਵੀ ਇਹ ਬਹੁਤ ਹੀ ਲਾਭਦਾਇਕ ਜਿਹੜਾ ਸਾਡਾ ਮੈਂਬਰ ਸੀਗਾ, ਕਦੀ ਵੀ ਪੂਰਾ ਨਾ ਹੋਣ ਵਾਲਾ ਜਿਹੜਾ ਘਾਟਾ ਹੈ ਉਹ ਪਿਆ ਵਾ, ਅਤੇ ਇਹਦੀ ਜਿਹੜੀ ਚੰਗਿਆਈ ਸੀ ਉਹਨੂੰ ਹਰ ਵੇਲੇ ਯਾਦ ਰੱਖਿਆ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹਰਬੰਸ ਦੇ ਜਾਣ ਦੇ ਨਗਰ ਨੂੰ ਤੇ ਇਲਾਕੇ ਨੂੰ, ਮੈਂ ਤਾਂ ਨੰਬਰਦਾਰੀ ਦੇ ਵਿੱਚ ਵੀ ਛਪੰਜਾ ਸਾਲ ਹੋ ਗਏ, ਮੈਂ ਇਹਨਾਂ ਤੋਂ ਬਹੁਤ ਕੰਮ ਕਰਾਇਆ ਤੇ ਉਹਨਾਂ ਦੇ ਕੰਮ ਦੇ ਵਿੱਚ ਵੀ ਕਦੇ ਵੀ ਅੜਚਨ ਨਹੀਂ ਆਉਣ ਦਿੱਤੀ, ਵੱਧ ਚੜ੍ਹ ਕੇ ਮਦਦ ਕੀਤੀ ਆ। ਮਦਦ ਕਰ ਕਰ ਕੇ ਲੋਕ ਅੱਜ ਵੀ ਜਾਣਦੇ ਆ। ਅੱਜ ਹੜ੍ਹ ਪੀੜਤਾਂ ਦੇ ਵਿੱਚ ਵੀ ਜਿੱਦਾਂ ਭਿਆਨਕ ਸਮਾਂ ਆਇਆ, ਉਹ ਵੀ ਘਰਾਂ ਦੇ ਬੇਘਰ ਹੋਏ ਵਾ। ਇਹ ਹਰਬੰਸ ਸਿੰਘ ਹੁੰਦਾ ਤੇ ਉਹਨਾਂ ਲਈ ਬਹੁਤ ਕੁਛ ਕਰਦਾ, ਤੇ ਮੇਰੇ ਦਿਲ ਦੀਆਂ ਗਹਿਰਾਈਆਂ ਤੋਂ ਇਹੀ ਉਹਨਾਂ ਨੂੰ ਸ਼ਰਧਾ ਦੇ ਫੁੱਲ ਆ, ਜਿਹੜਾ ਇਹੋ ਜਿਹਾ ਇਨਸਾਨ ਹੋਵੇ ਘਰ ਘਰ ਜੰਮੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਹਰਬੰਸ ਸਿੰਘ ਬਹੁਤ ਹੀ ਵਿਲੱਖਣ ਸ਼ਖਸੀਅਤ ਸਨ, ਬਹੁਤ ਤਜਰਬੇਕਾਰ ਸਨ। ਸਾਡੇ ਉਹ ਸਤਿਕਾਰਯੋਗ ਪੈਨਸ਼ਨਰ ਐਸੋਸੀਏਸ਼ਨ ਵੈਲਫੇਅਰ ਦੇ ਐਸ ਮੈਂਬਰ ਵੀ ਸਨ ਅਤੇ ਮੈਨੂੰ ਪਿਛਲੇ ਸਾਲ ਰੋਪੜ ਇਕਾਈ ਦਾ ਪ੍ਰਧਾਨ ਵੀ ਬਣਾਉਣ ਵਾਸਤੇ ਇਹਨਾਂ ਦੀ ਉਚੇਚਾ ਡਿਊਟੀ ਲੱਗੀ ਅਤੇ ਦੋ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਤਿੰਨ ਤੱਕ ਮੈਂ ਇੱਥੇ ਵੱਖ ਵੱਖ ਥਾਣਿਆਂ 'ਚ ਐਸ ਐਚ ਓ ਰਿਹਾ ਅਤੇ ਅਸੀਂ ਇਕੱਠਿਆਂ ਕੰਮ ਕੀਤਾ। ਸੋ ਬਹੁਤ ਹੀ ਸੂਝਵਾਨ ਅਤੇ ਜੁਝਾਰੂ ਸੋਚ ਵਾਲਾ ਇਨਸਾਨ ਸਾਤੋਂ ਅੱਜ ਸਦੀਵੀ ਵਿਛੋੜਾ ਦੇ ਗਿਆ। ਸੋ ਪਰਿਵਾਰ ਨੂੰ ਤਾਂ ਹੈ ਹੀ, ਸਾਨੂੰ ਬਚਾਤੇ ਖੁਦ ਅਤੇ ਸਾਡੇ ਸੰਸਥਾ ਨੂੰ ਬਹੁਤ ਜ਼ਿਆਦਾ ਘਾਟਾ ਪਿਆ, ਜੋ ਕਿ ਕਦੇ ਪੂਰਾ ਨਹੀਂ ਹੋਵੇਗਾ।
ਜੀ ਸਰ, ਅੱਜ ਅੰਤਿਮ ਅਰਦਾਸ ਤੇ ਪਹੁੰਚੇ ਹੋ, ਬੜੀਆਂ ਯਾਦਾਂ ਜੁੜੀਆਂ ਹੋਣਗੀਆਂ ਸਰਦਾਰ ਹਰਬੰਸ ਸਿੰਘ ਰਿਟਾਇਰ ਇੰਸਪੈਕਟਰ ਜੀ ਦੇ ਨਾਲ। ਜਦੋਂ ਇਹ ਅਚਨਚੇਤ ਖਬਰ ਸੁਣੀ ਹੈ, ਬੜਾ ਮਨ ਝੰਜੋੜਿਆ ਗਿਆ ਹੋਵੇਗਾ ਜੀ।
ਜਦੋਂ ਇਹ ਅਸੀਂ ਖਬਰ ਸੁਣੀ, ਫੇਸਬੁੱਕ ਤੋਂ ਪਤਾ ਲੱਗਾ ਤੇ ਬੜਾ ਮਨ ਨੂੰ ਦੁੱਖ ਲੱਗਾ। ਬਹੁਤ ਹੀ ਸਾਡੇ ਸਤਿਕਾਰਯੋਗ ਸੀਗੇ, ਬਹੁਤ ਉਹਨਾਂ ਨਾਲ ਪਿਆਰ ਸੀਗਾ। ਇਕੱਠੇ ਹੀ ਇੱਥੇ NAWANSHAHR ਵੀ ਅਸੀਂ ਸਰਵਿਸ ਕੀਤੀ ਆ ਤੇ ਆਫਟਰ ਰਿਟਾਇਰਮੈਂਟ ਵੀ ਉਹ ਸਾਡੇ ਕੋਲ ਬਹੁਤ ਆਉਂਦੇ ਜਾਂਦੇ ਰਹੇ। ਮਤਲਬ ਜਦੋਂ ਵੀ ਕੋਈ ਗੱਲ ਹੋਣੀ, ਉਹਨਾਂ ਸਾਡੇ ਕੋਲ ਆ ਕੇ ਬੈਠ ਜਾਣਾ, ਮਤਲਬ ਚਾਹ ਦਾ ਕੱਪ ਸ਼ੇਅਰ ਕਰਨਾ। ਤੇ ਮਤਲਬ ਸੁਣ ਕੇ ਬਹੁਤ ਜ਼ਿਆਦਾ ਦੁੱਖ ਲੱਗਾ। ਬਹੁਤ ਹੀ ਡਾਊਨ ਟੂ ਅਰਥ ਸੀਗੇ, ਮਤਲਬ ਹਰ ਇੱਕ ਦੇ ਕੰਮ ਆਉਣ ਵਾਲੇ ਸੀਗੇ ਤੇ ਕੋਈ ਵੀ ਕੰਮ ਆਉਣਾ ਕਹਿੰਦਾ ਮੈਨੂੰ ਦੱਸੋ ਵੀ ਕਿਸੇ ਵੀ ਨੂੰ ਪ੍ਰੋਬਲਮ ਹੈਗੀ ਆ ਤੇ ਮੈਂ ਉਹਦੇ ਨਾਲ ਚੱਲੂੰਗਾ, ਜੇ ਚੰਡੀਗੜ੍ਹ ਜਾਣਾ ਚੰਡੀਗੜ੍ਹ ਜਾਊਂਗਾ। ਮਤਲਬ ਬਹੁਤ ਹੀ ਡਾਊਨ ਟੂ ਅਰਥ ਆਦਮੀ ਸੀ। ਬਹੁਤ ਸੁਣ ਕੇ ਦੁੱਖ ਲੱਗਾ। ਮੈਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦਾ।
ਜੀ ਵਾਹਿਗੁਰੂ ਜੀ, ਸਰਦਾਰ ਹਰਬੰਸ ਸਿੰਘ ਜੀ ਅਚਨਚੇਤ ਬਹੁਤ ਹੀ ਦੁਖਦਾਇਕ ਘਟਨਾ ਸਾਂਝੀ ਕਰਨੀ, ਸਦੀਵੀ ਵਿਛੋੜਾ ਦੇ ਗਏ ਆ, ਕੀ ਕਹਿਣਾ ਚਾਹੁੰਦੇ ਹੋ?
ਸਰਦਾਰ ਹਰਬੰਸ ਸਿੰਘ ਜੀ ਸਾਡੇ ਨਾਲ ਡਿਊਟੀ ਟਾਈਮ ਹੁੰਦੇ ਤੇ ਮੇਰੇ ਕੋਲ ਜ਼ਿਆਦਾਤਰ ਤੇ ਕੁਟੀਆ ਰਹਿੰਦੇ ਰਹੇ ਆ। ਇਹਨਾਂ ਦਾ ਸੁਭਾਅ ਇੰਨਾ ਮਿੱਠਾ ਸੀ, ਇੰਨਾ ਪਿਆਰਾ, ਅਗਲੇ ਹਰੇਕ ਨਾਲ ਡੀਲਿੰਗ ਇਹਨਾਂ ਦੀ ਬੜੀ ਵਧੀਆ ਸੀ ਜੀ। ਡਿਊਟੀ ਟਾਈਮ ਹੁੰਦੇ ਤੇ ਵੀ ਇਹਨਾਂ ਦਾ ਸਾਡੇ ਭਤੀਜੇ ਦੇ ਨਾਲ ਬਹੁਤ ਜ਼ਿਆਦਾ ਪਿਆਰ ਸੀ, ਜਿਹੜਾ ਕਿ ਡੀ ਐਮ ਸੀ ਲੈਬੋਰਟਰੀ ਦੇ ਵਿੱਚ ਅੱਜ ਕੱਲ੍ਹ ਕੰਮ ਕਰਦਾ। ਹੁਣ ਵੀ ਜਿਸ ਵੇਲੇ ਇਹਨਾਂ ਨੂੰ ਪਤਾ ਲੱਗਾ ਕੋਈ ਕੋਈ ਚੈਕਿੰਗ ਕਰਾਉਣੀ ਸੀ ਤਾਂ ਉੱਥੇ ਗਏ, ਉਹਨਾਂ ਕੋਲ ਲੁਧਿਆਣੇ ਗਏ ਆ, ਉੱਥੇ ਸਾਰੀ ਚੈੱਕਅਪ ਕਰਵਾਇਆ ਸਭ ਕੁਛ। ਉਸ ਤੋਂ ਬਾਅਦ ਜਿਸ ਵੇਲੇ ਡਾਕਟਰ ਸਾਹਿਬ ਨੇ ਕੋਈ ਇਹਨਾਂ ਨੂੰ ਦੱਸ ਦਿੱਤਾ ਵੀ ਕੋਈ ਬਿਮਾਰੀ ਬਾਰੇ, ਬਸ ਉਸ ਇਹ ਡਿਪਰੈਸ਼ਨ ਦੇ ਵਿੱਚ ਥੋੜ੍ਹਾ ਜਿਹਾ ਚਲੇ ਗਏ। ਵੈਸੇ ਕੋਈ ਇੱਦਾਂ ਦੀ ਗੱਲ ਨਹੀਂ ਸੀਗੀ ਵੀ ਕੋਈ ਜਿਹੜਾ ਵੀ ਇਹ ਇਹ ਭਾਣਾ ਵਰਤ ਜਾਏਗਾ, ਪਰ ਕੁਦਰਤ ਵੱਲੋਂ ਜੋ ਮਾਲਕ ਦਾ ਹੁਕਮ ਹੋਇਆ ਉਹਦੇ ਮੁਤਾਬਕ ਉਹ ਗਿਆ। ਪਰ ਬੰਦੇ ਬੜੇ ਮਿੱਠੇ ਸੁਭਾਅ ਦੇ, ਹਰੇਕ ਨਾਲ ਡੀਲਿੰਗ ਬੜੀ ਅੱਛੀ ਸੀ। ਮੇਰੇ ਕੋਲ ਤਾਂ ਕੁਟੀਆ ਡਿਊਟੀ ਟਾਈਮ 'ਤੇ ਰਹਿੰਦੇ ਰਹੇ ਆ। ਮੈਂ ਇਹਨਾਂ ਦਾ ਬੜਾ ਤਹਿ ਦਿਲੋਂ ਧੰਨਵਾਦ ਕਰਦਾ ਰਿਹਾ। ਵੈਸੇ ਨਾ ਉੱਦਾਂ ਵੀ ਅੱਗੇ ਪਿੱਛੇ ਮਿਲਦੇ ਰਹੇ ਆ, ਬਹੁਤ ਪਿਆਰ ਨਾਲ ਮਿਲਦੇ ਸੀਗੇ। ਬੜਾ ਦੁੱਖ ਹੋਇਆ ਸੁਣ ਕੇ ਜਿਸ ਵੇਲੇ ਇਹਨਾਂ ਦੇ ਬਾਰੇ ਸਾਨੂੰ ਪਤਾ ਲੱਗਾ। ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਖਸ਼ੇ ਸੱਚੇ ਪਾਤਸ਼ਾਹ। ਵਾਹਿਗੁਰੂ।
ਨੂਰਪੁਰੀ ਸਾਹਿਬ, ਅੱਜ ਇੱਥੇ ਦੁੱਖ ਦੀ ਘੜੀ ਦੇ ਵਿੱਚ ਮਨਜੀਤ, ਜਿਨ੍ਹਾਂ ਨੇ ਪੱਤਰਕਾਰੀ ਦੀ ਸੇਵਾ ਕੀਤੀ, ਉਹਨਾਂ ਦੇ ਪਿਤਾ ਜੀ ਅਚਨਚੇਤ ਸਦੀਵੀ ਵਿਛੋੜਾ ਦੇ ਗਏ ਆ।
ਹਾਂਜੀ,
ਅੰਤਿਮ ਅਰਦਾਸਾਂ ਹੋ ਰਹੀਆਂ ਕਿਉਂਕਿ ਸੰਸਕਾਰਾਂ ਦੇ ਵਾਸਤੇ ਪਾਤਰ ਸਰੀਰ ਜਾਵੇਗਾ, ਕੀ ਕਹਿਣਾ ਚਾਹੁੰਦੇ ਹੋ?
ਬੜੇ ਦੁੱਖ ਦੀ ਗੱਲ ਹੈ ਕਿ ਸਾਡੇ ਸਤਿਕਾਰਯੋਗ ਵੀਰ ਮਨਜੀਤ ਸਿੰਘ JABBOWAL ਦੇ ਸਤਿਕਾਰਯੋਗ ਪਿਤਾ ਹਰਬੰਸ ਸਿੰਘ JABBOWAL ਜਿਹੜੇ ਅਕਾਲ ਚਲਾਣਾ ਕਰ ਗਏ। ਪਿਛਲੇ ਦਿਨਾਂ ਤੋਂ ਸੰਖੇਪ ਬਿਮਾਰੀ ਦੇ ਵਿੱਚ ਉਹ ਹਸਪਤਾਲ ਦੇ ਵਿੱਚ NAWANSHAHR ਦਾਖਲ ਸਨ ਤੇ ਠੀਕ ਵੀ ਹੋ ਗਿਆ। ਅਚਾਨਕ ਜਿਹੜੇ ਮਤਲਬ ਜਿੱਦਾਂ ਕਹਿੰਦੇ ਪਰਮਾਤਮਾ ਦਾ ਭਾਣਾ ਹੈ, ਘੱਲੇ ਆਵੇ ਨਾਨਕਾ ਸੱਦੇ ਉੱਠੀ ਜਾਏ, ਸੋ ਉਹ ਅਕਾਲ ਚਲਾਣਾ ਕਰ ਗਏ। ਉਹਨਾਂ ਦੇ ਜਿੱਥੇ ਲੰਬਾ ਸਮਾਂ ਪੰਜਾਬ ਪੁਲਿਸ ਦੇ ਵਿੱਚ ਤਕਰੀਬਨ ਤਕਰੀਬਨ ਪੈਂਤੀ ਸਾਲ ਦੇ ਕਰੀਬ ਉਹਨਾਂ ਨੇ ਸੇਵਾ ਕੀਤੀ ਹੈ ਤੇ ਉਸ ਤੋਂ ਬਾਅਦ ਉਹ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਪੈਨਸ਼ਨਰ ਐਸੋਸੀਏਸ਼ਨ ਦੇ ਪ੍ਰਧਾਨ ਵੀ ਰਹੇ ਆ ਤੇ ਉੱਥੇ ਵੀ ਉਹਨਾਂ ਨੇ ਵਧੀਆ ਸੇਵਾਵਾਂ ਨਿਭਾਈਆਂ, ਜਿੱਥੇ ਉਹ ਨੇਕ ਸੁਭਾਅ ਦੇ ਮਾਲਕ ਸਨ। ਹਮੇਸ਼ਾ ਹਰ ਇੱਕ ਨੂੰ ਹਸਮੁਖ ਚਿਹਰੇ ਦੇ ਨਾਲ ਮਿਲਦੇ ਸੀ ਤੇ ਹਰ ਇੱਕ ਦੇ ਕੰਮ ਦੇ ਵਿੱਚ ਆਉਂਦੇ ਸੀ। ਬੜੇ ਇਰਾਦੇ ਦੇ ਬੜੇ ਮਜ਼ਬੂਤ ਸਨ ਤੇ ਹਰ ਇੱਕ ਦੇ ਕੰਮ ਦੇ ਲਈ ਅੱਗੇ ਹੋ ਕੇ ਤੁਰੇ ਰਹਿੰਦੇ ਸਨ ਤੇ ਉਹਨਾਂ ਦੇ ਜਾਣ ਦੇ ਨਾਲ ਸਾਨੂੰ ਬਹੁਤ ਵੱਡਾ ਘਾਟਾ ਪਿਆ। ਅਜਿਹਾ ਘਾਟਾ ਕਦੇ ਵੀ ਪੂਰਾ ਨਹੀਂ ਹੋ ਸਕਦਾ। ਸੋ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਣ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ।
ਮਲਕੀਤ ਸਿੰਘ ਜੀ, ਤੁਹਾਡੇ ਨਾਲ ਬਹੁਤ ਸਮਾਂ ਗੁਜ਼ਰਿਆ, ਕਿਉਂਕਿ ਸਰਦਾਰ ਹਰਬੰਸ ਸਿੰਘ ਜੀ ਤੁਹਾਡੇ ਨਾਲ ਅਕਸਰ ਹੀ ਕੋਈ ਗੱਲਬਾਤ ਸ਼ੇਅਰ ਕਰਦੇ ਰਹਿੰਦੇ ਸੀਗੇ।
ਹਾਂਜੀ, ਹਾਂ
ਅੱਜ ਬਹੁਤ ਵੱਡਾ ਇੱਕ ਸਦੀਵੀ ਵਿਛੋੜਾ ਦੇ ਗਏ ਅਚਨਚੇਤ, ਕੀ ਕਹਿਣਾ ਚਾਹੁੰਦੇ?
ਹਾਂਜੀ। ਇਹ ਦੇਖੋ ਜੀ, ਸਰਦਾਰ ਹਰਬੰਸ ਸਿੰਘ ਜਿਹੜੇ ਇੰਸਪੈਕਟਰ ਦੋ ਹਜ਼ਾਰ ਬਾਰਾਂ ਰਿਟਾਇਰ ਹੋਏ ਆ, ਇਹਨਾਂ ਦੇ ਯੋਗਦਾਨ ਬਹੁਤ ਵਧੀਆ ਰਿਹਾ ਜੀ। ਇਹਨਾਂ ਨੇ ਦਸ ਸਾਲ ਹੋ ਗਏ ਜੀ ਲਗਾਤਾਰ ਸਾਡੇ ਜਿਹੜੀ ਰਿਟਾਇਰਡ ਵੈਲਫੇਅਰ ਐਸੋਸੀਏਸ਼ਨ ਆ ਉਹਦੇ ਪ੍ਰਧਾਨ ਰਹੇ ਨੇ ਔਰ ਇਹਨਾਂ ਨੇ ਬਹੁਤ ਹੀ ਸਾਰੀ ਜਿਹੜੀ ਜਿੰਨੀ ਵੀ ਸਾਡੀ ਐਸੋਸੀਏਸ਼ਨ ਹੈ ਸਾਰਿਆਂ ਨੂੰ ਜੋੜ ਕੇ ਰੱਖਿਆ। ਔਰ ਪਹਿਲਾਂ ਸਾਡਾ ਦਫ਼ਤਰ ਉੱਧਰ ਸੀਗਾ ਦਾਣਾ ਮੰਡੀ, ਫੇਰ ਐਸ ਐਸ ਪੀ ਦਫ਼ਤਰ ਲੈ ਕੇ ਆ ਗਏ ਆ। ਪਰਿਵਾਰ ਵਾਲਾ ਕਹਿਣ ਦਾ ਭਾਵ ਹੈ ਕਿ ਇਹਨਾਂ ਨੇ ਸਾਡੇ ਸਾਰੇ ਪਰਿਵਾਰ ਨੂੰ ਬਹੁਤ ਜੋੜ ਕੇ ਰੱਖਿਆ। ਜਿੰਨੀ ਵੀ ਸਾਡੀ ਵੈਲਫੇਅਰ ਐਸੋਸੀਏਸ਼ਨ ਦੇ ਮੁਲਾਜ਼ਮ ਸੀ, ਅਗਰ ਕਿਸੇ ਨੂੰ ਕੋਈ ਕਿਸੇ ਦੀ ਲੋੜ ਪੈਂਦੀ, ਕੋਈ ਜਾਣਾ ਹੈ ਕਿਤੇ ਅਫਸਰ ਕੋਲ ਜਾਣਾ, ਕਿਸੇ ਦਾ ਕੋਈ ਘਰ ਦੀ ਪ੍ਰੋਬਲਮ ਹੈਗੀ ਆ, ਤਾਂ ਕਦੀ ਵੀ ਘੋਲ ਨਹੀਂ ਕਰਦੇ, ਫਟਾਫਟ ਜਾ ਕੇ ਉੱਥੇ ਇਹ ਅਫਸਰਾਂ ਦੇ ਪੇਸ਼ ਹੋ ਕੇ ਕੰਮ ਕਰਾਉਂਦੇ ਸੀਗੇ। ਸਾਡੇ ਮਹਿਕਮੇ ਨੂੰ ਔਰ ਉਹਨਾਂ ਦੇ ਪਰਿਵਾਰ ਨੂੰ ਬਹੁਤ ਘਾਟਾ ਪਿਆ ਅਤੇ ਜੋ ਨਾ ਭੁੱਲਣਯੋਗ ਹੈ, ਪਰ ਅਸੀਂ ਫਿਰ ਵੀ ਉਸ ਪਰਮਾਤਮਾ ਅੱਗੇ ਹੀ ਸੱਚੀ ਸ਼ਰਧਾਂਜਲੀ ਦਿੰਦੇ ਹਾਂ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਦੇਵੇ, ਉਹਨਾਂ ਦੀ ਰੂਹ ਨੂੰ ਸ਼ਾਂਤੀ ਬਖਸ਼ੇ ਜੀ। ਵਾਹਿਗੁਰੂ ਜੀ ਕਾ ਖਾਲਸਾ।
ਬੜੇ ਦੁੱਖ ਦੇ ਨਾਲ ਅੱਜ ਕਹਿਣਾ ਪੈ ਰਿਹਾ ਹੈ ਕਿ ਸਾਡੇ ਵੀਰ ਹਰਬੰਸ ਸਿੰਘ ਇੰਸਪੈਕਟਰ ਪੰਜਾਬ ਪੁਲਿਸ, ਜੋ ਸਾਨੂੰ ਸਦੀਵੀ ਵਿਛੋੜਾ ਕੁਝ ਦਿਨਾਂ ਤੋਂ ਦੇ ਕੇ ਚਲੇ ਗਏ ਹਨ, ਉਹ ਚੁਹੱਤਰ ਸਾਲ ਦੀ ਆਯੂ ਪੂਰੀ ਕਰਦੇ ਹੋਏ ਇਸ ਦੁਨੀਆ ਦੇ ਵਿੱਚੋਂ ਵਿਚਰਦੇ ਹੋਏ ਇਸ ਆਪਣੇ ਪਰਿਵਾਰ ਨੂੰ, ਆਪਣੇ ਰਿਸ਼ਤੇਦਾਰਾਂ ਨੂੰ ਅੱਜ ਇਸ ਦੁਨੀਆ ਨੂੰ ਛੱਡ ਕੇ ਚਲੇ ਗਏ ਹਨ। ਸੋ ਬਹੁਤ ਹੀ ਅੱਜ ਸਾਰੇ ਦੁੱਖ ਨੂੰ ਸਾਂਝਾ ਕਰਨ ਇੱਥੇ ਆਏ ਹੋਏ ਹਨ, ਉਹਨਾਂ ਨੂੰ ਧੀਰਜ ਦੇਣ ਲਈ ਆਏ ਹੋਏ ਹਨ। ਤੇ ਪਰ ਕੀ ਕੀਤਾ ਜਾਵੇ, ਇਹ ਉਹਦਾ ਭਾਣਾ ਹੈ। ਪਰ ਇਹੋ ਜਿਹੀ ਮੌਤ ਜਿਸ ਤਰ੍ਹਾਂ ਉਹਨਾਂ ਦੀ ਹੋਈ ਹੈ ਜਾਂ ਜਿਸ ਤਰ੍ਹਾਂ ਵੀ ਉਹਨਾਂ ਨੇ ਇੰਸੀਡੈਂਟ ਹੋਇਆ, ਤੇ ਇੱਕ ਅਨੋਖਾ ਹੀ ਇੰਸੀਡੈਂਟ ਸੀ।
ਕਿ ਸਭ ਕੁਛ ਆਰਾਮ ਹੋਣ ਦੇ ਬਾਵਜੂਦ ਵੀ, ਛੁੱਟੀ ਮਿਲਣ ਦੇ ਬਾਵਜੂਦ ਵੀ ਘਰ ਨੂੰ ਚੱਲਣ ਲੱਗਿਆਂ ਹੀ ਇੱਕ ਮਿੰਟਾਂ ਦੇ ਵਿੱਚ ਕਹਾਣੀ ਬਦਲ ਗਈ। ਇਹ ਬਹੁਤ ਹੀ ਅਚੰਭੇ ਵਾਲੀ ਗੱਲ ਹੈ ਔਰ ਅਚਰਜ ਕਰਨ ਵਾਲੀ ਗੱਲ ਹੈ। ਸੋ ਅੱਜ ਸਾਰੀਆਂ ਸੰਗਤਾਂ, ਉਹਨਾਂ ਦੇ ਮਿੱਤਰ, ਰਿਸ਼ਤੇਦਾਰ, ਭੈਣ ਭਰਾ, ਉਹਨਾਂ ਦੇ ਐਸੋਸੀਏਸ਼ਨ ਦੇ ਪਰਿਵਾਰ ਦੇ ਮੈਂਬਰ ਸਾਰੇ ਅੱਜ ਇੱਥੇ ਉਹਨਾਂ ਦੇ ਅੰਤਿਮ ਇਹ ਸੰਸਕਾਰ ਦੇ ਵਿੱਚ ਆਏ ਹਨ। ਸੋ ਗੁਰੂ ਦਾ ਭਾਣਾ ਹੈ ਤੇ ਮੈਂ ਤਾਂ ਉਸ ਪਰਮਾਤਮਾ ਅੱਗੇ ਇਹੀ ਅਰਦਾਸ ਕਰਾਂਗਾ ਕਿ ਇਸ ਪਰਿਵਾਰ ਨੂੰ ਇਹ ਵਿਛੋੜਾ ਝੱਲਣ ਦਾ ਬਲ ਬਖਸ਼ਣ ਔਰ ਧੀਰਜ ਬਖਸ਼ਣ ਤੇ ਬਾਕੀ ਸਾਧ ਸੰਗਤ ਉਹਨਾਂ ਦੇ ਨਾਲ।
ਦੇ ਮਹਾਂਪੁਰਖਾਂ ਅਨੁਸਾਰ ਆਪ ਜੀ ਦੇ ਦਰ ਤੇ ਪ੍ਰੀਤਵਾਨ ਸਰਦਾਰ ਹਰਬੰਸ ਸਿੰਘ ਜੀ ਆਪ ਜੀ ਦੇ ਵੱਲੋਂ ਬਖਸ਼ੇ ਸਵਾਸਾਂ ਨੂੰ ਭੋਗਦਿਆਂ ਹੋਇਆਂ ਸਤਿਗੁਰ ਜੀ ਇਹ ਪੰਜ ਭੂਤਕ ਸਰੀਰ ਤਿਆਗ ਕੇ ਆਪ ਜੀ ਦੇ ਚਰਨਾਂ ਵਿੱਚ ਬਿਰਾਜੇ ਸਨ। ਸਤਿਗੁਰ ਜੀ, ਗੁਰੂ ਗਰੀਬ ਨਵਾਜ ਇਸ ਵੇਲੇ ਅੰਗੀਠਾ ਤਿਆਰ ਕੀਤਾ ਗਿਆ। ਆਪ ਜੀ ਨੇ ਕਿਰਪਾ ਕਰਨੀ, ਪਰਿਵਾਰ ਨੂੰ, ਸਕੇ ਸੰਬੰਧੀਆਂ ਨੂੰ, ਮਿੱਤਰਾਂ ਦੋਸਤਾਂ ਨੂੰ, ਸਾਰਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣਾ, ਮੁਕਤੀ ਆਤਮਾ ਦੇ ਚਰਨਾਂ 'ਚ ਨਿਵਾਸ ਕਰਨਾ, ਕਿਰਪਾ ਕਰਨੀ। ਇਸ ਵੇਲੇ ਅੰਗੀਠਾ ਤਿਆਰ ਕੀਤਾ, ਆਪ ਅਗਨੀ ਭੇਟ ਕਰਨ ਦੀ ਆਗਿਆ ਬਖਸ਼ਿਓ। ਸੇਈ ਗੁਰਮੁਖ ਪਿਆਰੇ ਮੇਲ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ ਸੁਖ ਹੋਵੇ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਵਾਹਿਗੁਰੂ ਜੀ ਕਾ।
NAWANSHAHR ਦੇ ਡੀਐਸਪੀ ਰਾਜਕੁਮਾਰ, ਐਸੋਸੀਏਸ਼ਨ ਪੰਜਾਬ ਪ੍ਰਧਾਨ ਰਾਜਕੁਮਾਰ ਤੋਂ ਬਾਅਦ ਐਸੋਸੀਏਸ਼ਨ ਪੰਜਾਬ ਦੇ ਪ੍ਰਧਾਨ, ਪੰਜਾਬ ਪੁਲਿਸ ਦੇ ਵਿੱਚ ਸਾਥੀ ਜਿਨ੍ਹਾਂ ਨੇ ਨਾਲ ਸੇਵਾਵਾਂ ਨਿਭਾਈਆਂ, ਪਾਤਰ ਸਰੀਰ ਦੇ ਦਰਸ਼ਨ ਕਰਨ ਦੇ ਲਈ ਪਹੁੰਚੇ ਹਨ। ਸ਼ਰਧਾ ਦੇ ਫੁੱਲ ਅਰਪਣ ਕਰਦੇ ਹੋਏ ਪੰਜਾਬ ਪੁਲਿਸ ਤੋਂ ਰਿਟਾਇਰ ਅਫਸਰ ਸਾਹਿਬਾਨ, ਰਿਟਾਇਰ ਡੀਐਸਪੀ ਲਖਵੀਰ ਸਿੰਘ ਪੰਜਾਬ ਪੁਲਿਸ NAWANSHAHR ਤੋਂ ਪਹੁੰਚੇ ਹਨ। ਪੰਜਾਬ ਪੁਲਿਸ ਤੋਂ ਰਿਟਾਇਰ ਅਫਸਰ ਸਾਹਿਬਾਨ ਪਾਤਰ ਸਰੀਰ ਤੇ ਫੁੱਲ ਅਰਪਣ ਕਰਨ ਦੇ ਲਈ ਸਰਦਾਰ ਹਰਬੰਸ ਸਿੰਘ ਦੀ ਅੰਤਿਮ ਯਾਤਰਾ ਤਿਆਰ ਕਰਦੇ ਹੋਏ ਅਚਨਚੇਤ ਸਦੀਵੀ ਵਿਛੋੜਾ ਦੇ ਗਏ। ਵਾਹਿਗੁਰੂ ਸੱਚੇ ਪਾਤਸ਼ਾਹ ਅੱਗੇ ਇਹ ਅਰਦਾਸ ਕਰਦੇ ਹਾਂ ਕਿ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਹਰਬੰਸ ਸਿੰਘ ਜੀ ਦੇ ਵੱਡੇ ਸੁਪੁੱਤਰ, ਹਰਬੰਸ ਸਿੰਘ ਜੀ ਦੀ ਬੇਟੀ ਮਨਜੀਤ ਸਿੰਘ ਸੁਪੁੱਤਰ ਅਜੀਤ ਅਖਬਾਰ ਤੋਂ ਪੱਤਰਕਾਰ, ਪਿਤਾ ਜੀ ਨੂੰ ਤੋਂ ਪੰਜਾਬ ਪੁਲਿਸ ਤੋਂ ਟ੍ਰੈਫਿਕ ਇੰਚਾਰਜ ਸ਼ਿਵਾਜ ਸਿੰਘ ਜੀ, ਏਐਸਆਈ ਪੰਜਾਬ ਪੁਲਿਸ ਤੋਂ ਜ਼ਿਲ੍ਹਾ ਇੰਚਾਰਜ ਨੂਰਪੁਰੀ ਅਜੀਤ ਅਖਬਾਰ ਤੋਂ ਪਹੁੰਚੇ ਹਨ ਸ਼ਰਧਾ ਦੇ ਫੁੱਲ ਭੇਟ ਕਰਨ ਦੇ ਵਾਸਤੇ। ਹੁਸਨ ਲਾਲ ਲੰਬੜਦਾਰ JABBOWAL ਤੋਂ, ਅਜੀਤ ਅਖਬਾਰ ਤੋਂ ਪੱਤਰਕਾਰ ਵੀਰ ਪਹੁੰਚੇ ਨੇ। ਹਰਬੰਸ ਸਿੰਘ ਜੀ ਦੀ ਧਰਮ ਪਤਨੀ ਬੜੀ ਦੁਖਦਾਇਕ ਘਟਨਾ JABBOWAL ਦੇ ਵਿੱਚ ਘਟੀ ਹੈ।
ਅਰਦਾਸ ਹੋਣ ਉਪਰੰਤ ਮਹਿਕਮੇ ਵੱਲੋਂ ਫੁੱਲ ਅਰਪਣ ਕਰਨ ਉਪਰੰਤ ਅਗਨੀ ਭੇਟਾ ਪਾਤਰ ਸਰੀਰ ਨੂੰ ਕੀਤੀ ਗਈ ਹੈ। ਹਰਬੰਸ ਸਿੰਘ ਰਿਟਾਇਰ ਇੰਸਪੈਕਟਰ ਅਚਨਚੇਤ ਸਦੀਵੀ ਵਿਛੋੜਾ ਦੇ ਗਏ। ਪਾਤਰ ਸਰੀਰ ਨੂੰ ਇਹ ਰਸਮ ਅਗਨੀ ਦੀ ਕੀਤੀ ਜਾ ਰਹੀ।
ਮੁਲਾਜ਼ਮਾਂ ਨੂੰ ਹੱਥ ਜੋੜ ਕੇ ਬੇਨਤੀ ਪਰਿਵਾਰ ਦੇ ਵੱਲੋਂ ਕਿ ਚੌਵੀ ਤਰੀਕ ਦਿਨ ਬੁੱਧਵਾਰ ਨੂੰ ਭੋਗ ਆ ਜੀ। ਚੌਵੀ ਤਰੀਕ ਦਿਨ ਬੁੱਧਵਾਰ ਨੂੰ ਭੋਗ ਆ, ਉਸ ਦਿਨ ਸਾਰਿਆਂ ਨੇ ਦਰਸ਼ਨ ਦੇਣੇ ਜੀ। ਤੇ ਗੁਰੂ ਕਾ ਲੰਗਰ ਤਿਆਰ ਆ, ਸਾਰੀਆਂ ਸੰਗਤਾਂ ਨੇ ਲੰਗਰ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।